ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਗਿੱਲ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਮੁਬਾਰਕਾਂ ਜੀ। ਔਰ ਨਵਾਂ ਸਾਲ ਚੜ੍ਹ ਗਿਆ, ਪਰ ਰੂਟੀਨ ਮੈਨੂੰ ਲੱਗਦਾ ਅੱਜ ਠੀਕ ਆ, ਛੁੱਟੀ ਹੋਊਗੀ, ਪਰ ਰੂਟੀਨ ਦੇ ਉੱਤੇ ਸਾਰਿਆਂ ਨੇ ਬੈਕ ਟੂ ਵਰਕ ਉਸੇ ਤਰੀਕੇ ਦੇ ਨਾਲ ਆ ਜਾਣਾ, ਕੰਮਕਾਰ ਵੀ ਉਸੇ ਤਰੀਕੇ ਦੇ ਨਾਲ ਚੱਲਦੇ ਰਹਿਣੇ ਨੇ, ਖਬਰਾਂ ਨੇ ਜਿਹੜੀਆਂ ਉਹ ਵੀ ਨਵੀਆਂ ਤੋਂ ਨਵੀਆਂ ਚੱਲਦੀਆਂ ਰਹਿਣੀਆਂ ਨੇ। ਪਰ ਮੈਨੂੰ ਲੱਗਦਾ ਕਿ ਵੀ ਜਿਹੜਾ ਨਵਾਂ ਸਾਲ ਆ, ਜੇ ਆਪਾਂ ਇਹਦੇ ਵਿੱਚ ਥੋੜ੍ਹੀ ਬਹੁਤੀ ਚੇਂਜ ਲਿਆ ਸਕਦੇ ਹਾਂ ਤਾਂ ਮੈਨੂੰ ਲੱਗਦਾ ਲੈ ਆਉਣੀ ਚਾਹੀਦੀ ਹੈ। ਕੀ ਕਹਿਣਾ ਚਾਹੋਗੇ ਜੀ ਨਵੇਂ ਸਾਲ ਦੇ ਉੱਤੇ, ਕੀ ਸੁਨੇਹਾ ਦੇਣਾ ਚਾਹੋਗੇ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ।
ਦੇਖੋ ਗਿੱਲ ਸਾਹਿਬ, ਇਹ ਹੈ ਕਿ ਨਵੇਂ ਸਾਲ ਦੇ ਉੱਪਰ ਸਾਨੂੰ ਪਤਾ ਵੀ ਜਿਵੇਂ ਹਰ ਸਾਲ ਹੁੰਦਾ ਆ ਕਿ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਸੋਚਦੇ ਆ ਕਿ ਨਵਾਂ ਸਾਲ ਚੜ੍ਹੇਗਾ ਤਾਂ ਅਸੀਂ ਨਵੇਂ ਸਾਲ 'ਚ ਇਸ ਤਰੀਕੇ ਦੇ ਕੰਮ ਕਰਨੇ ਆ, ਇਸ ਢੰਗ ਦੇ ਨਾਲ ਆਪਣੇ ਆਪ ਨੂੰ ਬਦਲਣਾ, ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਨਵਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਹੁੰਦੀਆਂ ਨੇ।
ਜੀ
ਪਰ ਹੌਲੀ ਹੌਲੀ ਜਿਵੇਂ ਜਿਵੇਂ ਸਾਲ ਚੜ੍ਹਦਾ, ਜਿਵੇਂ ਤੁਸੀਂ ਦੱਸਿਆ ਕਿ ਰੂਟੀਨ ਉਹੀ ਰਹਿੰਦਾ ਆ, ਉਹੀ ਕੰਮਾਂ ਕਾਰਾਂ ਤੇ ਜਾਣਾ, ਉਸੇ ਤਰੀਕੇ ਨਾਲ ਘਰ ਵਾਪਸ ਆਉਣਾ, ਉਹੀ ਜ਼ਿੰਮੇਵਾਰੀਆਂ, ਉਹੀ ਸਾਡੇ ਜਿਹੜੇ ਇੱਥੇ ਦੇ ਸਕੈਜੂਅਲ ਰੋਜ਼ ਦੇ ਬਣੇ ਹੋਏ ਹੁੰਦੇ ਨੇ, ਤੇ ਉਹ ਗੱਲਾਂ ਜੋ ਅਸੀਂ ਨਵੇਂ ਸਾਲ ਦੇ ਉੱਪਰ ਸੋਚੀਆਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਅਸੀਂ ਆਪ ਹੀ ਭੁੱਲ ਜਾਂਦੇ ਹਾਂ।
ਜੀ
ਤੇ ਸਭ ਤੋਂ ਜ਼ਰੂਰੀ ਤਾਂ ਇਹੀ ਆ ਗਿੱਲ ਸਾਹਿਬ, ਭਾਵੇਂ ਕੋਈ ਵੀ ਦਿਨ ਹੋਵੇ, ਜਦੋਂ ਅਸੀਂ ਆਪ ਆਪਣਾ ਮਨ ਬਣਾ ਲੈਂਦੇ ਹਾਂ ਵੀ ਅਸੀਂ ਆਹ ਕੰਮ ਜਿਹੜੇ ਆ ਛੱਡਣੇ ਆ, ਆਹ ਕੰਮ ਕਰਨੇ ਆ, ਤੇ ਉਹਨੂੰ ਅਸੀਂ ਇਮਾਨਦਾਰੀ ਦੇ ਨਾਲ ਇੰਪਲੀਮੈਂਟ ਕਰਦੇ ਆ, ਤੇ ਮੈਨੂੰ ਲੱਗਦਾ ਫਿਰ ਉਹ ਗੱਲਾਂ ਦਾ ਅਸਰ ਤਾਂ ਹੀ ਹੁੰਦਾ ਆ।
ਕਰਨ ਜੀ, that's right
ਅਦਰਵਾਈਜ਼ ਕੋਈ ਵੀ ਦਿਨ ਚੁਣ ਲਿਆ ਵੀ ਅੱਜ ਨਵਾਂ ਦਿਨ ਹੈ, ਅੱਜ ਦੀਵਾਲੀ ਹੈ, ਅੱਜ ਕ੍ਰਿਸਮਸ ਆ, ਤਾਂ ਮੈਂ ਅੱਜ ਤੋਂ ਆਹ ਕੰਮ ਛੱਡ ਦੇਣੇ ਆ, ਪਰ ਇੰਪਲੀਮੈਂਟ ਅਗਰ ਅਸੀਂ ਨਹੀਂ ਕਰਦੇ ਫਿਰ ਉਹ ਗੱਲਾਂ ਹੀ ਰਹਿ ਜਾਂਦੀਆਂ ਨੇ।
ਜੀ ਜੀ ਜੀ,
ਤੇ ਉਮੀਦ ਕਰਦੇ ਆ ਕਿ ਜੋ ਕੁਝ ਅਸੀਂ ਵੀਹ ਸੌ ਪੱਚੀ ਦੇ ਵਿੱਚ ਦੇਖਿਆ, ਜਿਸ ਢੰਗ ਦੇ ਨਾਲ ਅਸੀਂ ਲੋਕਾਂ ਦੀ ਮੁਸ਼ਕਲਾਂ ਦੀ ਗੱਲ ਕੀਤੀ ਆ, ਕ੍ਰਾਈਮ ਦੀ ਗੱਲ ਕੀਤੀ ਆ, ਇਹ ਰੋਡਸ ਦੇ ਉੱਪਰ ਵਾਪਰਦੇ ਹਾਦਸਿਆਂ ਦੀ ਗੱਲ ਕੀਤੀ ਆ, ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜੋ ਖਬਰਾਂ ਦੇ ਵਿੱਚ ਅਸੀਂ ਰੂਬਰੂ ਕਰਦੇ ਆ ਆਪਣੇ ਸਰੋਤਿਆਂ ਅੱਗੇ, ਤੇ ਉਮੀਦ ਕਰਦੇ ਆ ਕਿ ਅਸੀਂ ਆਪਣੀਆਂ ਆਦਤਾਂ ਬਦਲ ਲੈਂਦੇ ਆ ਤੇ ਉਹ ਚੀਜ਼ਾਂ ਵੀ ਜਿਹੜੀਆਂ ਨੇ ਹੌਲੀ ਹੌਲੀ ਬਦਲ ਜਾਣਗੀਆਂ।
ਜੀ ਜੀ, ਜੀ,
ਨਹੀਂ ਤਾਂ ਇਹ ਮੁਲਕ ਵੀ ਗਿੱਲ ਸਾਹਿਬ ਬਦਲੇ ਜਾਂਦੇ ਨੇ, ਲੋਕ ਸ਼ਹਿਰ ਵੀ ਬਦਲ ਲੈਂਦੇ ਨੇ, ਪਰ ਨਤੀਜਾ ਜਿਹੜਾ ਸਿਫਰ ਹੀ ਨਿਕਲਦਾ।
ਜੀ ਜੀ, ਬਿਲਕੁਲ
ਸੋ ਗੱਲ ਇਹੀ ਆ ਕਿ ਜੋ ਅਸੀਂ ਸੋਚਦੇ ਆ, ਕਰਦੇ ਆ, ਉਹਨੂੰ ਇੰਪਲੀਮੈਂਟ ਕਰਨਾ ਬਹੁਤ ਜ਼ਰੂਰੀ ਹੈ।
ਜੀ, ਬਿਲਕੁਲ ਜੀ। ਤੁਸੀਂ ਗੱਲ ਕੀਤੀ ਆਦਤਾਂ ਦੀ, ਔਰ ਆਦਤਾਂ ਬਦਲਣੀਆਂ ਬਹੁਤ ਜ਼ਰੂਰੀ ਨੇ, ਔਰ ਇਹੀ ਉਮੀਦ ਕਰਦੇ ਹਾਂ ਕਿ ਜਿਹੜੇ ਗਲਤ ਰਸਤਿਆਂ 'ਤੇ ਤੁਰੇ ਹੋਏ ਨੇ ਉਹ ਵੀ ਆਪਣੀਆਂ ਆਦਤਾਂ ਬਦਲ ਕੇ ਸੋ ਇਸ ਕੰਟਰੀ ਨੂੰ ਵਧੀਆ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰਨਗੇ। ਕੁਲਤਰਨ ਬਾਈ, ਕਰਦੇ ਹਾਂ ਜੀ ਸਿਲਸਿਲਾ ਸ਼ੁਰੂ। ਸੋ ਪਹਿਲੀ ਖਬਰ ਹੀ ਜਿਹੜੇ ਤੁਸੀਂ ਭੇਜੀਆਂ ਦੇਖ ਕੇ ਦੇਖੋ, ਮਤਲਬ I don't know ਕਿ ਵੀ ਹੁਣ ਵਾਕਈ ਕਰਦੇ ਹਾਂ ਕਿ ਵੀ ਆਉਣ ਵਾਲੇ ਟਾਈਮ ਦੇ ਉੱਤੇ ਚੀਜ਼ਾਂ ਸ਼ਾਇਦ ਘਟ ਜਾਣ ਜਾਂ ਰੁਕ ਜਾਣ ਤਾਂ ਚੰਗੀ ਗੱਲ ਆ। ਬਰੈਂਪਟਨ ਦੇ ਵਿੱਚ ਕਿਸੇ ਨੌਜਵਾਨ ਨੂੰ ਜੀ, ਜਿਹੜੀਆਂ ਪਿੱਛੇ ਮੈਨੂੰ ਲੱਗਦਾ ਸ਼ਾਪਰਸ ਵਰਲਡ ਵਾਲੀ ਖਬਰ ਹੋਣੀ ਹੈ, ਨੌਜਵਾਨ ਨੂੰ ਗੋਲੀਆਂ ਮਾਰੀਆਂ ਸੀਗੀਆਂ ਤੇ ਦੋਸ਼ਾਂ ਦੇ ਵਿੱਚ ਤਿੰਨ ਜਾਣੇ ਗ੍ਰਿਫਤਾਰ ਆ ਜਿਹੜੇ ਉਹ ਜੀ ਕੀਤੇ ਨੇ।
ਬਿਲਕੁਲ ਗਿੱਲ ਸਾਹਿਬ, ਸੋ ਬਹੁਤ ਹੀ ਮੰਦਭਾਗੀ ਘਟਨਾ ਦਸੰਬਰ ਅੱਠ ਸ਼ਾਮੀ ਸੱਤ ਵਜੇ ਜੋ ਬਰੈਂਪਟਨ ਦਾ ਸ਼ਾਪਰ ਵਰਲਡਸ ਵਾਲਾ ਪਲਾਜ਼ਾ ਆ ਸੋ ਉੱਥੋਂ ਇੱਕ ਨੌਜਵਾਨ ਪਲਾਜ਼ੇ ਤੋਂ ਬਾਹਰ ਨਿਕਲ ਕੇ ਮੇਨ ਸਟਰੀਟ ਦੇ ਉੱਪਰ ਆਇਆ ਸੀਗਾ।
ਜੀ,
ਸੋ ਪਲਾਜ਼ੇ ਤੋਂ ਬਾਹਰ ਗੱਡੀ ਦੇ ਵਿੱਚ ਨਿਕਲ ਰਿਹਾ ਸੀਗਾ ਤੇ ਉਸ ਨੌਜਵਾਨ ਨੂੰ ਗੱਡੀ ਦੇ ਵਿੱਚ ਬੈਠੇ ਦੇ ਹੀ ਗੋਲੀਆਂ ਮਾਰ ਕੇ ਉੱਥੇ ਕਤਲ ਕਰ ਦਿੱਤਾ ਗਿਆ ਸੀ।
ਜੀ,
ਨੌਜਵਾਨ ਦਾ ਜਿਹੜਾ ਕਤਲ ਉਸ ਸਮੇਂ ਹੋਇਆ ਸੀਗਾ ਤੇ ਨੌਜਵਾਨ ਦੀ ਜੋ ਪਹਿਚਾਣ ਹੈ ਜਸਕਰਨ ਸਿੰਘ ਧਾਲੀਵਾਲ ਵਜੋਂ ਹੋਈ ਸੀ ਤੇ ਪੱਚੀ ਸਾਲ ਇਸ ਨੌਜਵਾਨ ਦੀ ਉਮਰ ਸੀਗੀ। ਤਾਂ ਇਸ ਢੰਗ ਦੇ ਨਾਲ ਇਸ ਨੂੰ ਇਹ ਕਿਉਂਕਿ ਪਲਾਜ਼ਾ ਬਹੁਤ ਬਿਜ਼ੀ ਹੈ, ਆਲੇ ਦੁਆਲੇ ਦੀ ਜਿਹੜੀ ਸੜਕਾਂ ਨੇ ਇਹ ਬਹੁਤ ਬਿਜ਼ੀ ਨੇ।
ਜੀ
ਸੋ ਇੱਕ ਬਿਜ਼ੀ ਪਲਾਜ਼ੇ ਦੇ ਵਿੱਚ ਇਸ ਢੰਗ ਦੇ ਨਾਲ ਗੋਲੀਆਂ ਮਾਰ ਕੇ, ਸ਼ਾਮ ਦਾ ਸੱਤ ਕੁ ਵਜੇ ਦਾ ਸਮਾਂ ਸੀਗਾ, ਕਾਫੀ ਉਸ ਸਮੇਂ ਉੱਥੇ ਇਹ ਲੋਕ ਹੁੰਦੇ ਨੇ, ਆਵਾਜਾਈ ਬਹੁਤ ਹੁੰਦੀ ਹੈ ਤੇ ਹਮਲਾਵਰ ਉਸ ਸਮੇਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀਗੇ। ਤੇ ਹੁਣ ਪੀਲ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਤਿੰਨ ਸਸਪੈਕਟਸ ਨੇ ਤੇ ਉਹਨਾਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ।
ਜੀ
ਫਸਟ ਡਿਗਰੀ ਮਰਡਰ ਤੇ ਇਹਨਾਂ ਦੇ ਉੱਪਰ ਚਾਰਜਿਸ ਲੱਗੇ ਨੇ ਤੇ ਇਹਨਾਂ ਦੀ ਜਿਹੜੀ ਪਹਿਚਾਣ ਆ, ਦੋ ਤਾਂ ਬਰੈਂਪਟਨ ਦੇ ਨੇ, ਅਲੀਜਾ ਟਰਨੀ ਹੈ, ਉਮਰ ਵੀਹ ਸਾਲ ਹੈ, ਮਲਿਕ ਜੰਗ ਹੈ, ਉਹਦੀ ਉਮਰ ਵੀ ਵੀਹ ਸਾਲ ਹੈ ਤੇ ਤੀਜਾ ਉਮਰ ਏਆ ਆ, ਉਹ ਪੱਚੀ ਸਾਲਾਂ ਦਾ ਤੇ ਉਮਰ ਇਹਦੀ ਪੱਚੀ ਸਾਲ ਉਮਰ ਤੇ ਟੋਰਾਂਟੋ ਦੇ ਨਾਲ ਸੰਬੰਧਿਤ ਹੈ।
ਜੀ। ਹੂੰ ਹੂੰ ਜੀ।
ਸੋ ਤਿੰਨ ਸਸਪੈਕਟ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਪੁਲਿਸ ਇਹ ਦੱਸ ਰਹੀ ਹੈ ਕਿ ਇਹ ਆਈਸੋਲੇਟਿਡ ਇਨਸੀਡੈਂਟ ਸੀਗਾ ਤੇ ਇਹਦੀ ਕਹਿੰਦੇ ਹੋਰ ਸ਼ਹਿਰੀਆਂ ਦੀ ਜਿਹੜੀ ਆ ਇਹ ਸੇਫਟੀ ਦੇ ਨਾਲ ਕਹਿੰਦੇ ਕੋਈ ਸੰਬੰਧ ਨਹੀਂ ਆ।
ਹੂੰ
ਹੁਣ ਇਹਦੇ ਵਿੱਚ ਗਿੱਲ ਸਾਹਿਬ ਇਹ ਕਲੈਰਿਟੀ ਹਜੇ ਪੁਲਿਸ ਨੇ ਨਹੀਂ ਕੀਤੀ ਹੈ ਕਿ ਇਹਨਾਂ ਹਮਲਾਵਰਾਂ ਦਾ ਮੰਤਵ ਕੀ ਸੀਗਾ, ਕਿਉਂ ਇਸ ਨੌਜਵਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇਹ ਵੀ ਆ ਕਿ ਇਹ ਨਿਸ਼ਾਨਾ ਇਹੀ ਨੌਜਵਾਨ ਨੂੰ ਬਣਾਉਣਾ ਸੀਗਾ ਜਾਂ ਉਹਨਾਂ ਦਾ ਕੋਈ ਟਾਰਗੇਟ ਹੋਰ ਸੀ।
ਜੀ ਬਿਲਕੁਲ ਜੀ। ਹੂੰ
ਹਜੇ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਸੋ ਜਿਹਦੀ ਕਲੈਰਿਟੀ ਹੋਣੀ ਬਾਕੀ ਹੈ, ਪਰ ਅਸੀਂ ਅਫਸੋਸ ਪ੍ਰਗਟ ਕਰਦੇ ਹਾਂ ਕਿ ਇਹਨਾਂ ਇਹ ਨੌਜਵਾਨ ਹਜੇ ਜਿਹਦੀ ਉਮਰ ਪੱਚੀ ਸਾਲ ਹੈ, ਸਾਬਤ ਸੂਰਤ ਇਹ ਨੌਜਵਾਨ ਸੀਗਾ, ਇਸ ਤਰੀਕੇ ਨਾਲ ਦੁਨੀਆ ਤੋਂ ਚਲੇ ਜਾਣਾ ਇਹ ਬਹੁਤ ਹੀ ਮੰਦਭਾਗਾ ਆ।
ਜੀ ਜੀ
ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਜੋ ਸਸਪੈਕਟਸ ਫੜੇ ਗਏ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲ ਗਿਆ ਤੇ ਅਗਰ ਇਹਨਾਂ ਦੇ ਪਿੱਛੇ ਕੋਈ ਹੋਰ ਵਿਅਕਤੀ ਹੈ ਜਿਨ੍ਹਾਂ ਨੇ ਇਹਨਾਂ ਤੋਂ ਇਹ ਕੰਮ ਕਰਵਾਇਆ ਆ ਤਾਂ ਉਹਨਾਂ ਤੱਕ ਵੀ ਪਹੁੰਚ ਹੋਗੀ ਤਾਂ ਉਹ ਵੀ ਕਾਨੂੰਨ ਦੇ ਕੈਟਾਗਰੀ 'ਚ ਖੜਾ ਕਰਕੇ ਉਸ ਨੂੰ ਵੀ ਸਖਤ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇ।
ਜੀ ਬਿਲਕੁਲ ਕਰਵਾਇਆ, ਬਿਲਕੁਲ ਬਿਲਕੁਲ ਜੀ। ਮੈਂ ਤੁਹਾਡੇ ਪੋਸਟ ਵੀ ਦੇਖਦਾ ਸੀਗਾ, ਉਹਦੇ ਤੇ ਕਮੈਂਟਸ ਵੀ ਪੜ੍ਹਦਾ ਸੀਗਾ ਕੱਲ, ਔਰ ਵਾਕਈ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਕੁਐਸਚਨ ਸੀਗੇ, ਕਿਉਂਕਿ ਜਿਹੜੇ ਲੋਕ ਮਾਰਨ ਵਾਲੇ ਨੇ ਉਹ ਆਪਣੀ ਕਮਿਊਨਿਟੀ ਦੇ ਨਾਲ ਕਨੈਕਟਡ ਨਹੀਂ ਹੈਗੇ ਤੇ ਵੀ ਹੋ ਸਕਦਾ ਇਸ ਦੇ ਪਿੱਛੇ ਸਾਜ਼ਿਸ਼ ਕਰਤਾ ਕੋਈ ਹੋਰ ਹੋਵੇ। ਪਰ ਤੁਸੀਂ ਦੇਖੋ ਵੀ ਪੱਚੀ ਸਾਲ ਦੇ ਇੱਕ ਨੌਜਵਾਨ ਦੀ ਜਾਨ ਲੈਣੀ, ਚਾਹੇ ਕੋਈ ਵੀ ਰੀਜ਼ਨ ਹੋ ਸਕਦਾ, ਦੇਖੋ ਐਡਾ ਵੱਡਾ ਕੋਈ ਰੀਜ਼ਨ ਤਾਂ ਨਹੀਂ ਹੋ ਸਕਦਾ ਕਿ ਵੀ ਆਪਾਂ ਕਿਸੇ ਦੀ ਜਾਨ ਹੀ ਲੈ ਲਈਏ, ਪਰ I don't know ਕਿ ਕਿੱਧਰ ਨੂੰ ਅ, ਜਿਹੜੇ ਲੋਕ ਹੈ ਜੀ ਉਹ ਤੁਰੇ ਹੋਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਜਿੱਦਾਂ ਤੁਸੀਂ ਦੱਸਿਆ, ਹੋਰ ਅਪਡੇਟ ਆਊਗੀ ਤਾਂ ਸਾਡੇ ਦੋਸਤਾਂ ਦੇ ਨਾਲ ਆਪਾਂ ਉਹਦੇ ਉੱਤੇ ਡਿਟੇਲ ਦੇ ਵਿੱਚ ਗੱਲਬਾਤ ਆ ਜਿਹੜੀ ਜ਼ਰੂਰ ਕਰਾਂਗੇ ਜੀ। ਅਗਲੀ ਖਬਰ ਵੱਲ ਵਧਦੇ ਹਾਂ ਜੀ। Air India ਦਾ ਪਾਇਲਟ ਆ ਜਿਹੜਾ ਜੀ ਵੈਨਕੂਵਰ ਦਿੱਲੀ ਫਲਾਈਟ ਤੋਂ ਪਹਿਲਾਂ ਸ਼ਰਾਬ ਪੀਣ ਕਾਰਨ ਰੋਕਿਆ ਗਿਆ ਜੀ ਤੇ ਫਲਾਈਟ ਉਹਦੇ ਕਰਕੇ ਲੇਟ ਹੋਈ ਤੇ ਆਫ ਕੋਰਸ ਬਾਕੀ ਜਿਹੜੇ ਸਵਾਰੀਆਂ ਨੇ ਉਹਨਾਂ ਨੂੰ ਖੱਜਲ ਖੁਆਰੀ ਹੋਈ ਹੋਣੀ ਹੈ ਜੀ।
ਆ ਬਿਲਕੁਲ ਜੀ, ਸੋ ਇਹ ਖਬਰ ਵੈਨਕੂਵਰ ਤੋਂ ਆ ਰਹੀ ਹੈ ਸਾਹਮਣੇ। ਸੋ ਵੈਨਕੂਵਰ ਦਿੱਲੀ ਦੀ ਫਲਾਈਟ ਸੀ, ਦਸੰਬਰ ਤੇਈ ਦਾ ਸਮਾਂ ਸੀਗਾ। ਸੋ ਫਲਾਈਟ A I ਇੱਕ ਅੱਠ ਛੇ।
ਜੀ।
ਸੋ ਤਿਆਰੀ ਹੋ ਰਹੀ ਸੀ ਜੀ ਵੈਨਕੂਵਰ ਤੋਂ ਦਿੱਲੀ ਜਾਣ ਦੀ, ਤੇ ਫਿਰ ਪਤਾ ਲੱਗਾ ਕਿ ਜੋ ਪਾਇਲਟ ਹੈ ਇਸ ਫਲਾਈਟ ਦਾ, ਸੋ ਉਸਨੇ ਇਹ ਡਰਿੰਕ ਕੀਤੀ ਹੋਈ ਆ, ਉਸਦੇ ਮੂੰਹ ਚੋਂ ਸ਼ਰਾਬ ਦੀ ਸਮੈਲ ਆ ਰਹੀ ਹੈ।
ਹੂੰ ਹੂੰ
ਸੋ ਜਦੋਂ ਫਿਰ ਉੱਥੇ ਜੋ ਅਥਾਰਟੀਜ਼ ਨੇ ਤੇ ਜੋ ਅਥਾਰਟੀਜ਼ ਤੱਕ ਇਹ ਗੱਲ ਪਹੁੰਚੀ, ਸੋ ਜਿਹੜੇ ਕੈਨੇਡੀਅਨ ਅਫੀਸ਼ੀਅਲਸ ਨੇ, ਸੋ ਇਸ ਪਾਇਲਟ ਦਾ ਕਹਿੰਦੇ ਆ ਕਿ ਜਦੋਂ ਇਹ ਸ਼ੱਕ ਪਈ ਆ ਕਿ ਇਹਨੇ ਸ਼ਰਾਬ ਪੀਤੀ ਹੋਈ ਆ, ਇਸ ਦੇ ਮੂੰਹ ਚੋਂ ਜਿਹੜੀ ਸ਼ਰਾਬ ਦੀ ਸਮੈਲ ਆ ਰਹੀ ਹੈ, ਸੋ ਇਹਦਾ ਬ੍ਰੈਥ ਐਨਾਲਾਈਜ਼ਰ ਟੈਸਟ ਕੀਤਾ ਗਿਆ।
ਜੀ। ਹੂੰ
ਸੋ ਪਾਇਲਟ ਇਸ ਟੈਸਟ ਦੇ ਵਿੱਚੋਂ ਫੇਲ ਹੋਇਆ। ਭਾਵ ਇਹ ਜੋ ਉਹਨਾਂ ਤੱਕ ਖਬਰ ਪਹੁੰਚੀ ਸੀ ਸ਼ਰਾਬ ਪੀਣ ਦੀ, ਉਹ ਸਹੀ ਪਾਈ ਗਈ ਹੈ। ਸੋ ਇਸ ਪਾਇਲਟ ਨੂੰ ਡੀਬੋਰਡ ਕੀਤਾ ਗਿਆ। ਇੱਕ ਹੋਰ ਪਾਇਲਟ ਜਿਹੜਾ ਆ, ਸੋ ਉਹਨੇ ਉਡਾਨ ਜਿਹੜੀ ਆ ਉੱਥੋਂ ਫਿਰ ਇਹ ਵੈਨਕੂਵਰ ਤੋਂ ਦਿੱਲੀ ਪਹੁੰਚਾਈ ਹੈ।
ਜੀ।
ਸੋ ਇਹਦੀ ਜਗ੍ਹਾ ਅਲਟਰਨੇਟਿਵ ਪਾਇਲਟ ਨੂੰ ਜਿਹੜਾ ਆ ਉਡਾਨ ਦੇ ਵਿੱਚ ਜਿਹੜਾ ਸ਼ਾਮਲ ਕਰਨਾ ਪਿਆ। ਸੋ ਦੋ ਘੰਟੇ ਕਹਿੰਦੇ ਆ ਫਲਾਈਟ ਇਹ ਲੇਟ ਹੋਈ ਆ, ਤੇ ਉੱਥੇ ਪਤਾ ਲੱਗਾ ਆ ਵੀ ਇਹ ਕਿਸੇ ਵੱਲੋਂ ਅਥਾਰਟੀਜ਼ ਨੂੰ ਇਹ ਜਾਣਕਾਰੀ ਦਿੱਤੀ ਗਈ ਸੀਗੀ ਕਿ ਇਸ ਢੰਗ ਨਾਲ ਇਹ Air India ਦੇ ਪਾਇਲਟ ਨੇ ਇਹ ਸ਼ਰਾਬ ਪੀਤੀ ਹੋਈ ਹੈ, ਇਹਦੇ ਮੂੰਹ ਚੋਂ ਸਮੈਲ ਆ ਰਹੀ ਹੈ।
ਜੀ।
ਸੋ ਉਸ ਤੋਂ ਬਾਅਦ ਅਥਾਰਟੀਜ਼ ਵੱਲੋਂ ਇਹਦਾ ਟੈਸਟ ਲਿਆ ਗਿਆ ਜਿਹਦੇ ਵਿੱਚ ਇਹ ਫੇਲ ਹੋਇਆ। ਸੋ ਇਸ ਪਾਇਲਟ ਕਰਕੇ ਦੋ ਘੰਟੇ ਫਲਾਈਟ ਇਹ ਜਿਹੜੀ Air India ਦੀ ਡਿਲੇ ਹੋਈ ਹੈ। ਸੋ ਇਸ ਦੇ ਨਾਲ ਹੁਣ ਜੋ Air India ਦੇ ਸਪੋਕਸਪਰਸਨ ਨੇ, ਸੋ ਉਹਨਾਂ ਨੇ ਦੱਸਿਆ ਹੈ ਕਿ ਕਹਿੰਦੇ ਵੀ ਸੇਫਟੀ ਪ੍ਰੋਟੋਕੋਲਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਾਇਲਟ ਨੂੰ ਇਮੀਡੀਏਟਲੀ ਜਿਹੜਾ ਹੈ ਡਿਊਟੀ ਤੋਂ ਰਿਮੂਵ ਕੀਤਾ ਗਿਆ ਤੇ ਉਹਦੀ ਜਗ੍ਹਾ ਅਨਦਰ ਜਿਹੜਾ ਪਾਇਲਟ ਸੀਗਾ, ਸੋ ਉਹਦੇ ਨਾਲ ਉਸ ਨੂੰ ਜਿਹੜਾ ਆ ਰੀਪਲੇਸ ਕੀਤਾ ਗਿਆ, ਤੇ ਬਾਅਦ ਦੇ ਵਿੱਚ ਇਹ ਫਲਾਈਟ ਜਿਹੜੀ ਆ ਇਹ ਉੱਥੋਂ ਵੈਨਕੂਵਰ ਤੋਂ ਦਿੱਲੀ ਚ ਪਹੁੰਚੀ ਆ।
ਜੀ। ਹੂੰ
ਤਾਂ ਉਹਨਾਂ ਨੇ ਜੋ ਯਾਤਰੀ ਖੱਜਲ ਖਰਾਬੀ ਹੋਈ ਆ, ਇਨਕਨਵੀਨੀਅੰਸ ਹੋਈ ਆ, ਸੋ ਉਹਦੇ ਵਾਸਤੇ Air India ਵੱਲੋਂ ਮਾਫੀ ਮੰਗੀ ਗਈ ਆ। ਇਹ ਗਿੱਲ ਸਾਹਿਬ, ਚਲੋ ਇਹ ਪਤਾ ਲੱਗ ਗਿਆ, ਇਹ ਦੀ ਜਾਂਚ ਹੋਈ, ਜਾਂਚ ਦੇ ਵਿੱਚ ਸਾਹਮਣੇ ਆ ਗਿਆ ਵੀ ਇਸ ਵੱਲੋਂ ਸ਼ਰਾਬ ਪੀਤੀ ਗਈ ਹੈ।
ਜੀ। ਜੀ।
ਸੋ ਇਹ ਤੁਸੀਂ ਦੇਖੋ ਵੀ ਆਪਣੇ ਆਪ ਦੇ ਵਿੱਚ ਕਿੰਨੀ ਵੱਡੀ ਇਹ ਲਾਪਰਵਾਹੀ ਸੀਗੀ।
ਬੋ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਜਿਹੜਾ ਜਹਾਜ਼ ਹੈ ਜਿਸ ਨੇ ਇੰਨਾ ਲੰਮਾ ਸਫ਼ਰ ਤੈਅ ਕਰਨਾ ਸੀਗਾ, ਵੈਨਕੂਵਰ ਤੋਂ ਦਿੱਲੀ ਜਾਣਾ ਸੀਗਾ, ਸੈਂਕੜੇ ਯਾਤਰੀ ਉਹਦੇ ਵਿੱਚ ਮੌਜੂਦ ਸੀਗੇ, ਤਾਂ ਫਿਰ ਇੰਨੀ ਵੱਡੀ ਲਾਪਰਵਾਹੀ ਕਰਨੀ।
ਜੀ।
ਦੇਖੋ ਇੱਥੇ ਅਸੀਂ ਕਹਿੰਦੇ ਆ ਵੀ ਅਗਰ ਕਿਸੇ ਨੇ ਕਾਰ ਚਲਾਉਣੀ ਹੈ ਜਿਹਦੇ ਵਿੱਚ ਦੋ ਤਿੰਨ ਜਣੇ, ਚਾਰ ਜਣੇ ਬੈਠੇ ਹੁੰਦੇ ਨੇ, ਵੀ ਉੱਥੇ ਅਸੀਂ ਇਹਨੂੰ ਬੜਾ ਗੰਭੀਰ ਜਿਹੜਾ ਅਪਰਾਧ ਮੰਨਦੇ ਹਾਂ।
ਜੀ ਜੀ ਬਿਲਕੁਲ।
ਤੇ ਜਿੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਯਾਤਰੀ ਬੈਠੇ ਹੋਣ ਤੇ ਇੱਕ ਪ੍ਰੋਫੈਸ਼ਨਲ ਪਾਇਲਟ ਜਿਹਦੇ ਕੋਲ ਬਹੁਤ ਸਾਰਾ ਤਜਰਬਾ ਹੁੰਦਾ, ਬਹੁਤ ਸਾਰੀਆਂ ਗੱਲਾਂ ਨੂੰ ਉਸਨੇ ਧਿਆਨ 'ਚ ਰੱਖਣਾ ਹੁੰਦਾ, ਇਸ ਤਰੀਕੇ ਦਾ ਕੰਮ ਕਰਨਾ ਇਹ ਬੜਾ ਸ਼ਰਮਨਾਕ ਹੈ।
ਜੀ ਜੀ
ਤਾਂ Air India ਨੇ ਆਪਣੇ ਵੱਲੋਂ ਇਸ ਵਾਸਤੇ ਮਾਫੀ ਮੰਗੀ ਹੈ। ਸੋ ਚੰਗੀ ਗੱਲ ਹੈ ਕਿ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਸ ਪਾਇਲਟ ਵੱਲੋਂ ਇਹ ਕੰਮ ਕੀਤਾ ਗਿਆ ਹੈ, ਤਾਂ ਉਹਦੀ ਉਸ ਵੇਲੇ ਹੀ ਜਾਂਚ ਜਿਹੜੀ ਆ ਹੋ ਗਈ।
ਬਿਲਕੁਲ। ਦੇਖ ਲਓ ਵੀ Air India ਦਾ ਪਹਿਲਾਂ ਕਿੱਡਾ ਵੱਡਾ ਹਾਦਸਾ ਹੋਇਆ ਤੇ ਉਸ ਤੋਂ ਬਾਅਦ ਵੀ ਗੱਲ ਇਹ ਹੈ ਕਿ ਠੀਕ ਆ, ਅਥਾਰਟੀਜ਼ ਤਾਂ ਨਹੀਂ ਇਹ ਚੀਜ਼ਾਂ ਨੂੰ ਕਹਿੰਦੀਆਂ ਵੀ ਕਰੋ, ਪਰ EMPLOYEE ਦੇਖੋ ਵੀ ਕਿੱਡਾ ਵੱਡਾ ਰਿਸਕ ਲੈ ਰਹੇ ਨੇ ਕਿ ਇੰਨੀਆਂ ਸਵਾਰੀਆਂ ਦਾ ਰਿਸਕ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅਜੇ ਰੋਡ ਦੇ ਉੱਤੇ ਇੱਕ ਬੰਦਾ ਜਿਹਦੇ ਨਾਲ ਦੋ ਜਣੇ ਬੈਠੇ ਆ ਜਾਂ ਤਿੰਨ ਜਣੇ ਬੈਠੇ ਆ, ਆਪਾਂ ਕਿੱਡਾ ਵੱਡਾ ਅਪਰਾਧ ਆ ਉਹਨੂੰ ਮੰਨਦੇ ਆ, ਤੇ ਹਵਾ ਦੇ ਵਿੱਚ ਢਾਈ ਸੌ ਤਿੰਨ ਸੌ ਘੱਟੋ ਘੱਟ ਜੇ ਸਵਾਰੀ ਹੋ ਗਈ ਉਹਨੂੰ ਲੈ ਕੇ ਇੱਦਾਂ ਦਾ ਵਾਕਈ ਜੇ ਨਾ ਪਤਾ ਲੱਗਦਾ ਤਾਂ ਅਰ ਕਿੱਡਾ ਵੱਡਾ ਜਿਹੜੇ ਹਾਦਸੇ ਨੇ ਫਿਰ ਉਹ ਵਾਪਰਦੇ ਨੇ। ਬੜਾ ਜੀ ਮਤਲਬ ਜਦੋਂ ਖਬਰਾਂ ਸੁਣਦੇ ਆ ਨਾ ਇੱਕ ਵਾਰ ਤਾਂ ਐਂ ਲੱਗਦਾ ਕਿ ਕਿਸ ਕਿਸ ਤਰ੍ਹਾਂ ਦੀ ਜਿਹੜੀ ਦੁਨੀਆ ਜੀ ਇੱਥੇ ਹੈਗੀ ਹੈ। ਸੋ ਲੋਕਾਂ ਨੇ ਜਸ਼ਨ ਮਨਾਏ ਨੇ ਜੀ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ, ਵੱਖੋ ਵੱਖਰੀਆਂ ਸਿਟੀਆਂ ਦੇ ਵਿੱਚ। ਸੋ ਹੁਣ ਜਿਹੜੀ ਸਵਿਟਜ਼ਰਲੈਂਡ ਤੋਂ ਇੱਕ ਖਬਰ ਆ ਰਹੀ ਹੈ ਜੀ, ਨਵੇਂ ਸਾਲ ਦੇ ਜਸ਼ਨਾਂ ਦੇ ਮੌਕੇ ਧਮਾਕਾ ਹੋਇਆ ਤੇ ਅੱਗ ਕਾਰਨ ਘੱਟੋ ਘੱਟ ਚਾਲੀ ਜਣਿਆਂ ਦੀ ਮੌਤ ਹੋ ਗਈ ਜੀ।
ਆ ਬਿਲਕੁਲ ਗਿੱਲ ਸਾਹਿਬ, ਜਿੱਥੇ ਨਵੇਂ ਸਾਲ ਦੇ ਮੌਕੇ ਦੁਨੀਆ ਭਰ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਇਹ ਵੱਖ-ਵੱਖ ਜਗ੍ਹਾ ਤੋਂ ਖਬਰਾਂ ਆ ਰਹੀਆਂ ਨੇ ਵੀ ਜਿੱਥੇ-ਜਿੱਥੇ ਵੀ ਨਵਾਂ ਸਾਲ ਚੜ੍ਹਦਾ ਜਾ ਰਿਹਾ, ਸੋ ਉੱਥੇ-ਉੱਥੇ ਜਸ਼ਨ ਵੀ ਮਨਾਏ ਜਾ ਰਹੇ ਨੇ, ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੁੰਦਾ ਆ।
ਜੀ ਜੀ
ਸੋ ਹਰ ਜਗ੍ਹਾ ਲੋਕ ਇਸ ਨੂੰ ਸੈਲੀਬ੍ਰੇਟ ਕਰਦੇ ਨੇ ਜਦੋਂ ਵੀ ਨਵਾਂ ਸਾਲ ਆਉਂਦਾ। ਪਰ ਇੱਕ ਬੜੀ ਮੰਦਭਾਗੀ ਖਬਰ ਇਸ ਸਮੇਂ ਆ ਰਹੀ ਹੈ ਸਵਿਟਜ਼ਰਲੈਂਡ ਤੋਂ। ਸੋ ਸਵਿਟਜ਼ਰਲੈਂਡ ਦੇ ਲਈ ਕੰਸਟੇਸ਼ਨ ਬਾਰ ਹੈ ਜੀ, ਉੱਥੇ ਲਕਸੀ ਸਕੀ ਰਿਸੋਰਟ ਹੈ।
ਹੂੰ ਹੂੰ
ਸੋ ਇਹ ਰਿਸੋਰਟ ਦੇ ਵਿੱਚ ਦੱਸਿਆ ਗਿਆ ਕਿ ਤਕਰੀਬਨ ਜਿਹੜੇ ਅਰਲੀ ਡੇਢ ਕੁ ਵਜੇ ਦਾ ਸਮਾਂ ਸੀਗਾ, ਸੋ ਡੇਢ ਕੁ ਵਜੇ ਇਹ ਕਹਿੰਦੇ ਇੱਕ ਧਮਾਕਾ ਹੋਇਆ, ਧਮਾਕੇ ਤੋਂ ਬਾਅਦ ਉੱਥੇ ਅੱਗ ਲੱਗ ਗਈ ਹੈ। ਸੋ ਅੱਗ ਲੱਗਣ ਤੇ ਧਮਾਕੇ ਦੇ ਨਾਲ ਕਹਿੰਦੇ ਨੁਕਸਾਨ ਜਾਨੀ ਬਹੁਤ ਵੱਡੇ ਪੱਧਰ ਤੇ ਹੋਇਆ ਤੇ ਘੱਟੋ ਘੱਟ ਐਸਟੀਮੇਟ ਲਾ ਰਹੇ ਨੇ ਵੀ ਚਾਲੀ ਜਣਿਆਂ ਦੀ ਮੌਤ ਹੋਈ ਹੈ ਤੇ ਸੌ ਦੇ ਕਰੀਬ ਲੋਕ ਜ਼ਖਮੀ ਹੋਏ ਨੇ।
ਜੀ ਹੂੰ
ਸੋ ਬਹੁਤ ਹੀ ਵੱਡਾ ਹਾਦਸਾ ਨਵੇਂ ਸਾਲ ਦੇ ਮੌਕੇ ਇਹ ਸਵਿਟਜ਼ਰਲੈਂਡ ਦੇ ਵਿੱਚ ਹੋਇਆ, ਜਿੱਥੇ ਰਿਸੋਰਟ ਦੇ ਵਿੱਚ ਧਮਾਕੇ ਤੋਂ ਬਾਅਦ ਅੱਗ ਲੱਗੀ ਹੈ।
ਜੀ
ਸੋ ਜੇਕਰ ਇਹ ਪੁਲਿਸ ਦੀ ਗੱਲ ਕਰੀਏ, ਕਿਉਂਕਿ ਇਹ ਹਜੇ ਬਹੁਤਾ ਸਮਾਂ ਨਹੀਂ ਹੋਇਆ ਇਸ ਹਾਦਸੇ ਹੋਏ ਨੂੰ, ਇਹ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਇਹ ਚੱਲ ਰਹੀਆਂ ਨੇ, ਪਤਾ ਲਗਾਇਆ ਜਾਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ
ਪਰ ਇਹਦੇ ਵਿੱਚ ਇਹ ਆ ਕਿ ਜੋ ਅਥਾਰਟੀਜ਼ ਨੇ ਹੁਣ ਤੱਕ ਦੱਸਿਆ ਆ, ਇਹਨੂੰ ਐਕਸੀਡੈਂਟਲ ਫਾਇਰ ਕਿਹਾ ਜਾ ਰਿਹਾ ਵੀ ਹਾਦਸੇ ਦੇ ਕਾਰਨ ਕਿਸੇ ਢੰਗ ਦੇ ਨਾਲ ਧਮਾਕਾ ਹੋ ਕੇ ਅੱਗ ਲੱਗੀ ਹੈ।
ਜੀ
ਇਹਨੂੰ ਕਿਸੇ ਵੀ ਅੱਤਵਾਦੀ ਕਾਰਵਾਈ ਦੇ ਨਾਲ ਜਿਹੜੀਆਂ ਉੱਥੇ ਦੀਆਂ ਅਥਾਰਟੀਜ਼ ਨੇ ਨਹੀਂ ਜੋੜ ਰਹੀਆਂ ਨੇ, ਕਹਿੰਦੇ ਵੀ ਕੋਈ ਅੱਤਵਾਦੀ ਘਟਨਾ ਇਹ ਨਹੀਂ ਹੈ, ਇਹ ਇੱਕ ਹਾਦਸਾ ਆ। ਪਰ ਦੇਖੋ, ਹਾਦਸੇ ਦੇ ਵਿੱਚ ਲੋਕ ਆਏ ਤਾਂ ਜਸ਼ਨ ਮਨਾਉਣ ਸੀਗੇ, ਇਹ ਨਵੇਂ ਸਾਲ ਦੇ ਮੌਕੇ ਇਕੱਠੇ ਹੋਏ ਸੀ, ਤੋਂ ਘੱਟੋ ਘੱਟ ਚਾਲੀ ਜਣਿਆਂ ਦੀ ਇਸ ਤਰ੍ਹਾਂ ਮੌਤ ਹੋਣੀ, ਸੌ ਦੇ ਕਰੀਬ ਲੋਕਾਂ ਦਾ ਜ਼ਖਮੀ ਹੋਣਾ ਤੇ ਬਹੁਤ ਹੀ ਮਾੜੀ ਘਟਨਾ ਜਿਹੜੀ ਆ ਇਹ ਨਵੇਂ ਸਾਲ ਦੇ ਮੌਕੇ ਸਵਿਟਜ਼ਰਲੈਂਡ ਵਿੱਚ ਵਾਪਰੀ ਆ।
ਬਿਲਕੁਲ ਜੀ, ਬਹੁਤ ਮਾੜੀ ਘਟਨਾ ਜੀ। ਆਪਾਂ ਕਿੱਥੇ ਜਸ਼ਨ ਮਨਾਉਂਦੇ ਆ ਤੇ ਜਸ਼ਨ ਮਨਾਉਂਦੇ ਇਦਾਂ ਦੀ ਜਿਹੜੀ ਗੱਲਬਾਤ ਹੋਣੀ ਵਾਕਈ ਮਾੜੀ ਆ। ਸੋ ਅਗਲੀ ਨਿਊਜ਼ ਹੈ ਜੀ ਸੋਸ਼ਲ ਮੀਡੀਆ ਨੂੰ ਲੈ ਕੇ ਬੱਚਿਆਂ ਦੇ ਵਿੱਚ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਪਹਿਲਾਂ ਵੀ ਗੱਲਬਾਤ ਚੱਲੀ ਹੈ, ਕਈ ਜਗ੍ਹਾ ਦੇ ਉੱਤੇ ਬੈਨ ਵੀ ਹੋਇਆ ਤੇ ਹੁਣ ਫਰਾਂਸ ਵੀ ਜਿਹੜਾ ਬੱਚਿਆਂ ਲਈ ਸੋਸ਼ਲ ਮੀਡੀਆ ਪਲੇਟਫਾਰਮ ਨੇ ਜੀ ਉਹਨਾਂ ਲਈ ਬੈਨ ਕਰ ਰਹੇ ਨੇ।
ਆ ਬਿਲਕੁਲ, ਦੇਖੋ ਇਹ ਗਿੱਲ ਸਾਹਿਬ, ਇੱਥੇ ਖਬਰ ਫਰਾਂਸ ਤੋਂ ਆ ਰਹੀ ਹੈ। ਪਹਿਲਾਂ ਹੋਇਆ ਕੀ ਹੈ ਵੀ ਆਸਟ੍ਰੇਲੀਆ ਦੇ ਵਿੱਚ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਹੈ ਕਿ ਸੋਲਾਂ ਸਾਲ ਜਾਂ ਸੋਲਾਂ ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ, ਸੋ ਉਹਨਾਂ ਵਾਸਤੇ ਉੱਥੇ ਕਾਨੂੰਨ ਬਣਿਆ ਸੀਗਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਊਗਾ।
ਜੀ ਜੀ।
ਸੋ ਕੋਈ ਵੀ ਸੋਸ਼ਲ ਮੀਡੀਆ ਐਪ ਤੇ ਉਹ ਆਪਣੇ ਆਪ ਨੂੰ ਲੌਗਇਨ ਕਰ ਸਕਣ, ਆਪਣੀ ਆਈਡੀ ਜਿਹੜੀ ਬਣਾ ਸਕਣ। ਸੋ ਇਹਦੇ ਉੱਪਰ ਮੁਕੰਮਲ ਤੌਰ ਤੇ ਇੱਥੇ ਪਾਬੰਦੀ ਲੱਗੀ ਸੀ ਤੇ ਹੁਣ ਆਸਟ੍ਰੇਲੀਆ ਤੋਂ ਹੀ ਇਹ ਸਬਕ ਸਿੱਖਦੇ ਹੋਏ, ਆਸਟ੍ਰੇਲੀਆ ਤੋਂ ਹੀ ਇਹ ਚੀਜ਼ਾਂ ਨੂੰ ਜਿਹੜਾ ਆ ਦੇਖ ਕੇ ਹੁਣ ਫਰਾਂਸ ਦੇ ਵਿੱਚ ਵੀ ਇਸ ਤਰੀਕੇ ਦਾ ਕਾਨੂੰਨ ਲਿਆਂਦਾ ਜਾ ਰਿਹਾ। ਸੋ ਇਹ ਪਾਬੰਦੀ ਕਹਿੰਦੇ ਫਰਾਂਸ ਦੇ ਵਿੱਚ ਇੱਕ ਸਤੰਬਰ ਵੀਹ ਸੌ ਛੱਬੀ ਤੋਂ ਲਾਗੂ ਹੋ ਸਕਦੀ ਹੈ, ਅਗਰ ਇਹ ਕਾਨੂੰਨ ਉੱਥੇ ਦੀ ਜਿਹੜੀ ਆ ਪਾਰਲੀਮੈਂਟਾਂ ਦੇ ਵਿੱਚ ਪਾਸ ਹੋ ਜਾਂਦਾ। ਸੋ ਇਹਦੇ ਵਿੱਚ ਕੀ ਹੈ ਕਿ ਸਰਕਾਰ ਨੇ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ, ਸੋ ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਇਹ ਬੈਨ ਲਾਉਣ ਦਾ ਜਿਹੜਾ ਪ੍ਰਸਤਾਵ ਤਿਆਰ ਕੀਤਾ ਹੈ। ਸੋ ਇੱਕ ਬਿੱਲ ਤਿਆਰ ਹੋਇਆ ਆ। ਸੋ ਜੋ ਬੱਚੇ ਪੰਦਰਾਂ ਸਾਲ ਜਾਂ ਉਸ ਤੋਂ ਘੱਟ ਉਮਰ ਦੇ ਹੋਣਗੇ, ਸੋ ਉਹਨਾਂ ਨੂੰ ਇਹ ਜਿਹੜੀਆਂ ਨੈਟਵਰਕਿੰਗ ਸੇਵਾਵਾਂ ਨੇ ਨਾ ਮਿਲ ਸਕਣ, ਸੋ ਇਸ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਸੋ ਕਾਨੂੰਨ ਅਗਰ ਇਹ ਜਿਹੜਾ ਲਿਆਂਦਾ ਗਿਆ, ਅਗਰ ਇਹ ਐਕਟ ਬਣ ਜਾਂਦਾ ਹੈ ਬਿੱਲ ਪਾਸ ਹੋ ਕੇ, ਸੋ ਇੱਕ ਸਤੰਬਰ ਵੀਹ ਸੌ ਛੱਬੀ ਤੋਂ ਇਹ ਕਾਨੂੰਨ ਫੇਰ ਹੋਂਦ ਦੇ ਵਿੱਚ ਆਊਗਾ। ਸੋ ਇਹਦੇ ਵਿੱਚ ਇਹ ਵੀ ਆ ਕਿ ਜਿਹੜੇ ਹਾਈ ਸਕੂਲ ਹੈ ਉੱਥੇ ਮੋਬਾਈਲ ਫੋਨਾਂ ਦੀ ਵਰਤੋਂ ਉੱਪਰ ਪਾਬੰਦੀ ਲਗਾਈ ਜਾਊਗੀ। ਪ੍ਰਾਇਮਰੀ ਤੇ ਇਹ ਮਿਡਲ ਸਕੂਲਾਂ ਵਿੱਚ ਤਾਂ ਪਹਿਲਾਂ ਹੀ ਬੈਨ ਹੈ, ਕਹਿੰਦੇ ਵੀ ਹਾਈ ਸਕੂਲਾਂ ਦੇ ਵਿੱਚ ਵੀ ਬੈਨ ਕੀਤਾ ਜਾਊਗਾ। ਸੋ ਇਹ ਇਹ ਜਿਹੜੀ ਉਮਰ ਦੀ ਜਿਹੜੀ ਜਾਂਚ ਜਿਹੜੀ ਆ ਕਰਨ ਦਾ ਜਿਹੜਾ ਜ਼ਿੰਮਾ ਆ, ਉਹ ਫਰਾਂਸ ਦੇ ਰੈਗੂਲੇਟਰ ਐਰਕਾਮ ਨੂੰ ਦਿੱਤਾ ਜਾਊਗਾ। ਸੋ ਇਹ ਦੇਖੋ ਆਪਣੇ ਆਪ ਦੇ ਵਿੱਚ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਚੰਗੀ ਪਹਿਲ ਹੈ ਕਿਉਂਕਿ ਬੱਚਿਆਂ ਨੂੰ ਇਹ ਸੋਸ਼ਲ ਮੀਡੀਆ ਰਾਹੀਂ ਬਹੁਤ ਹੀ ਗਲਤ ਪਾਸੇ ਨੂੰ ਵੀ ਧਕੇਲਿਆ ਜਾ ਰਿਹਾ।
ਜੀ,
ਬਹੁਤ ਸਾਰੀਆਂ ਗਲਤ ਚੀਜ਼ਾਂ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਪਾਈਆਂ ਜਾ ਰਹੀਆਂ ਨੇ। ਸੋ ਇੱਥੇ ਵੀ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੀ ਵੀ ਗੱਲ ਕਰੀਏ, ਸੋ ਇੱਥੇ ਵੀ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋਈਆਂ ਨੇ ਕਿ ਕਲਾਸਰੂਮਾਂ ਦੇ ਵਿੱਚ ਸੈੱਲ ਫੋਨਾਂ ਦੇ ਉੱਪਰ ਜਿਹੜੀ ਆ ਪਾਬੰਦੀ ਲਾਈ ਜਾਵੇ।
ਜੀ
ਸੋ ਇਹ ਬਹੁਤ ਜ਼ਰੂਰੀ ਹੈ, ਪੇਰੈਂਟਸ ਦੇ ਉੱਪਰ ਵੀ ਗਿੱਲ ਸਾਹਿਬ ਜ਼ਿੰਮਾ ਆ ਤੇ ਸਰਕਾਰਾਂ ਦੇ ਉੱਪਰ ਵੀ ਜ਼ਿੰਮਾ ਆ ਵੀ ਇਸ ਤਰੀਕੇ ਦੇ ਸਟੈਪਸ ਜਿਹੜੇ ਆ ਜ਼ਰੂਰ ਚੱਕੇ ਜਾਣ। ਸੋ ਅੰਤ ਦੇ ਵਿੱਚ ਗੱਲ ਗਿੱਲ ਸਾਹਿਬ ਕਰਦੇ ਆ ਕਿ ਜੋ ਕੈਨੇਡਾ ਦੇ ਵਿੱਚ ਇੱਕ ਅਲਬਰਟਾ ਆ ਤੇ ਦੂਜੇ ਪਾਸੇ ਜਿਹੜਾ ਪ੍ਰੋਵਿੰਸ ਹੈ ਕੁਬੈਕ, ਸੋ ਦੋਨਾਂ ਦੇ ਵਿੱਚ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਰੈਫਰੈਂਡਮ ਕਰਾ ਲਿਆ ਜਾਵੇ ਤੇ ਰੈਫਰੈਂਡਮ ਕਰਾ ਕੇ ਇਹ ਪਤਾ ਲਗਾਇਆ ਜਾਵੇ ਲੋਕ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਨੇ ਇਹ ਨਹੀਂ ਰਹਿਣਾ ਚਾਹੁੰਦੇ।
ਜੀ ਜੀ ਜੀ।
ਕੁਬੈਕ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਰੈਫਰੈਂਡਮ ਹੋਏ ਨੇ, ਉਹ ਕਾਮਯਾਬ ਨਹੀਂ ਹੋਏ।
ਜੀ।
ਹੁਣ ਅਲਬਰਟਾ ਦੇ ਵਿੱਚ ਵੀ ਕੋਸ਼ਿਸ਼ਾਂ ਨੇ। ਸੋ ਅਲਬਰਟਾ ਦੀ ਇਲੈਕਸ਼ਨ ਏਜੰਸੀ ਨੇ ਜੋ ਰੀਸੈਂਟਲੀ ਅਨਾਉਂਸ ਕੀਤਾ ਸੀਗਾ ਕਿ ਉਹ ਇਸ ਵਾਸਤੇ ਤਿਆਰ ਨੇ ਕਿ ਰੈਫਰੈਂਡਮ ਦੇ ਵਿੱਚ ਇਹ ਸਵਾਲ ਪੁੱਛਿਆ ਜਾਵੇ ਕਿ ਲੋਕ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਨੇ ਜਾਂ ਨਹੀਂ ਰਹਿਣਾ ਚਾਹੁੰਦੇ।
ਜੀ
ਅਗਰ ਆਰਗੇਨਾਈਜ਼ਰ ਜਿਹੜੇ ਸਿਗਨੇਚਰ ਨੇ ਲੋੜੀਂਦੇ ਨੇ, ਉਹਨੇ ਅਗਰ ਇਕੱਠੇ ਕਰ ਲੈਂਦੇ ਨੇ। ਤੇ ਹੁਣ ਕੁਬੈਕ ਦੇ ਵਿੱਚ ਵੀ ਕੀ ਹੈ, ਜਿਹੜੀ ਪਾਰਟੀ ਕੁਬੈਕ ਐਸ ਹੈ, ਲੀਡਰ ਜਿਹੜੇ ਪੌਲ ਸੈਂਟ ਪੀਅਰ ਨੇ, ਉਹ ਵੀ ਕਹਿ ਰਹੇ ਨੇ, ਕਹਿੰਦੇ ਵੀ ਅਗਰ ਉਹ ਜਨਰਲ ਇਲੈਕਸ਼ਨ ਜਿਹੜੀ ਹੈ ਅਕਤੂਬਰ ਪੰਜ ਵੀਹ ਸੌ ਛੱਬੀ ਨੂੰ ਹੋਣੀ ਹੈ ਕੁਬੈਕ ਦੇ ਵਿੱਚ, ਅਗਰ ਉਹ ਜਿੱਤ ਜਾਂਦੇ ਨੇ, ਉਹ ਵੀ ਇਸ ਤਰੀਕੇ ਦਾ ਉੱਥੇ ਪ੍ਰਸਤਾਵ ਲੈ ਕੇ ਆਉਣਗੇ।
ਜੀ ਜੀ। ਹੂੰ
ਪਰ ਹੁਣ ਇੱਕ ਸਰਵੇਖਣ ਹੋਇਆ ਜਿਹੜਾ ਕਿ ਐਬੋਕਸ ਡਾਟਾ ਵੱਲੋਂ ਕਰਵਾਇਆ ਗਿਆ।
ਜੀ
ਸੋ ਇਸ ਸਰਵੇਖਣ ਦੇ ਵਿੱਚ ਇਹ ਗੱਲਾਂ ਸਾਹਮਣੇ ਆਈਆਂ, ਕਹਿੰਦੇ ਵੀ ਮੰਨ ਲਓ ਇਹ ਇੱਥੇ ਅਲਬਰਟਾ ਦੇ ਵਿੱਚ ਮਨਜ਼ੂਰੀ ਮਿਲ ਜਾਂਦੀ ਹੈ ਜਾਂ ਕੁਬੈਕ ਦੇ ਵਿੱਚ ਵੀ ਮਿਲ ਜਾਂਦੀ ਨੇ, ਕਹਿੰਦੇ ਵੀ ਬਹੁਤ ਘੱਟ ਚਾਂਸ ਨੇ ਵੀ ਇਹ ਰੈਫਰੈਂਡਮ ਉੱਥੇ ਪਾਸ ਹੋਣਗੇ। ਕਾਰਨ ਇਹ ਵੀ ਹੈ ਕਿ ਲੋਕਾਂ ਨੂੰ ਇਹ ਮਨ ਦੇ ਵਿੱਚ ਬਹੁਤ ਸਾਰੀਆਂ ਸ਼ੰਕਾਵਾਂ ਨੇ ਕਿ ਮੰਨ ਲਓ ਅਲਬਰਟਾ ਅਲੱਗ ਹੋ ਜਾਂਦਾ ਜਾਂ ਕੁਬੈਕ ਅਲੱਗ ਹੋ ਜਾਂਦਾ ਤਾਂ ਉਹਨਾਂ ਦਾ ਭਵਿੱਖ ਕੀ ਹੋਊਗਾ, ਵੀ ਉਹਨਾਂ ਦਾ ਭਵਿੱਖ ਹੁਣ ਨਾਲੋਂ ਬਿਹਤਰ ਹੋਊਗਾ ਜਾਂ ਇਸ ਤੋਂ ਵੀ ਵਰਸ ਹੋਊਗਾ।
ਜੀ ਜੀ।
ਸੋ ਕਹਿੰਦੇ ਬਹੁਤ ਸਾਰੇ ਸਵਾਲ ਨੇ, ਸੋ ਜਿਨ੍ਹਾਂ ਦੇ ਆਧਾਰ ਦੇ ਉੱਪਰ ਉਹਨਾਂ ਨੇ ਇਸ ਪੋਲ ਦੇ ਵਿੱਚ ਇਹ ਨਤੀਜੇ ਕੱਢੇ ਨੇ ਕਿ ਇਹ ਅਗਰ ਰੈਫਰੈਂਡਮ ਹੋ ਵੀ ਜਾਂਦੇ ਨੇ ਤਾਂ ਇਹ ਪਾਸ ਹੋਣਗੇ, ਇਸ ਦੇ ਚਾਂਸ ਘੱਟ ਨੇ।
ਜੀ
ਤਾਂ ਵੈਸੇ ਅਗਰ ਮੰਨ ਲਓ ਪਾਸ ਹੋ ਵੀ ਜਾਂਦੇ ਨੇ ਤਾਂ ਫਿਰ ਇਹ ਅਲੱਗ ਹੋਣਗੇ, ਉਹਦੇ ਚਾਂਸ ਉਹਦੇ ਨਾਲੋਂ ਵੀ ਘੱਟ ਨੇ। ਸੋ ਇਸ ਪੋਲ ਦੇ ਵਿੱਚ ਇਹ ਗੱਲ ਕਲੀਅਰ ਹੋ ਕੇ ਸਾਹਮਣੇ ਆਈ ਹੈ ਕਿ ਰੈਫਰੈਂਡਮ ਜਿਹੜੇ ਅਲਬਰਟਾ ਤੇ ਕੁਬੈਕ ਦੇ ਵਿੱਚ ਅਗਰ ਹੋ ਜਾਂਦੇ ਨੇ ਤਾਂ ਪਾਸ ਹੋਣਗੇ, ਇਹਦੀ ਸੰਭਾਵਨਾ ਕਾਫੀ ਘੱਟ ਹੈ ਜੀ।
ਜੀ। ਅ, ਬਿਲਕੁਲ ਜੀ, ਬਹੁਤ ਧੰਨਵਾਦ ਕੁਲਤਰਨ ਬਾਈ ਜੀ। ਔਰ ਕੁਲਤਰਨ ਸਿੰਘ ਪਧਿਆਣਾ ਦਾ ਨੰਬਰ ਹੈ ਜੀ ਚਾਰ ਇੱਕ ਛੇ ਅੱਠ ਚਾਰ ਅੱਠ ਨੌਂ ਛੇ ਨੌਂ ਅੱਠ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੋਵੇ ਜਾਂ ਕੋਈ ਟਰੱਕ ਲੋਨ ਦੇ ਰਿਲੇਟਡ ਸਰਵਿਸਿਜ਼ ਤੁਹਾਨੂੰ ਚਾਹੀਦੀਆਂ ਹੋਣ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਕੁਲਤਰਨ ਵੀਰੇ, ਬਹੁਤ ਬਹੁਤ ਸ਼ੁਕਰੀਆ ਅਗੇਨ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਜੀ। ਅ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕੱਲ ਦੁਬਾਰਾ ਮੁਲਾਕਾਤ ਹੁੰਦੀ ਹੈ। ਬਹੁਤ ਧੰਨਵਾਦ ਜੀ।
ਧੰਨਵਾਦ ਗਿੱਲ ਸਾਹਿਬ, ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਨਵਾਂ ਸਾਲ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕ ਜੀ।